ਵਿਰੋਧੀ ਪਾਰਟੀਆਂ ਤੁਹਾਡੇ ਤੇ ਵੀ ਬਹੁਤ ਇਲਜ਼ਾਮ ਲਾਉਂਦੀਆਂ ਨੇ, ਕਹਿੰਦੇ ਵੀ ਇੱਕ ਧਰਮੀ ਪਰਿਵਾਰ ਦੇ ਆੜ ਦੇ ਉੱਤੇ ਇੱਕ ਗੈਂਗਸਟਰਵਾਦ ਵਾਲਾ ਪਰਿਵਾਰ ਹੈ ਇਹ।
ਮੈਂ ਬਾਰ-ਬਾਰ ਇਹੋ ਕਹਿੰਦੀ ਆ ਕਿ ਮੇਰੇ ਫਾਦਰ ਸਾਹਿਬ ਦੀ ਕੁਰਬਾਨੀ ਬਹੁਤ ਵੱਡੀ ਆ। ਜਿੰਨੇ ਹੋਰ ਨਾਲ ਸਾਥੀ ਸੀ ਸਾਰਿਆਂ ਦੀ, ਧਰਮੀ ਫੌਜੀ ਜਿੰਨੇ ਵੀ ਆ, ਉਹਨਾਂ ਦੀ ਦੇਣ ਆਪਣੇ ਧਰਮ ਨੂੰ, ਆਪਣੇ ਪੰਜਾਬ ਨੂੰ ਬਹੁਤ ਵੱਡੀ ਆ, ਤੇ ਉਹਨੂੰ ਇਦਾਂ ਬਾਰ-ਬਾਰ ਕਹਿ ਕੇ ਗੈਂਗਸਟਰਵਾਦ ਤੇ ਇਦਾਂ ਰੋਲਿਆ ਨਾ ਜਾਵੇ।
ਹੂੰ
ਮੈਂ ਬੜੀ ਵਾਰ ਅਪੀਲ ਕੀਤੀ ਆ, ਪਰ ਇਹਨਾਂ ਨੂੰ ਕੋਈ ਸਾਰ ਨਹੀਂ ਆ, ਕਿਉਂਕਿ ਇਹਨਾਂ ਦੇ ਪਿਛੋਕੜ ਜਿਹੜੇ ਆ ਉਹ ਸਾਨੂੰ ਪਤਾ ਹੀ ਆ ਕੀ ਕੀ ਆ। ਜਿਹੜੇ ਜ਼ਿਆਦਾ ਇਹ ਮੁੱਦਾ ਉਠਾਉਂਦੇ ਆ ਨਾ, ਉਹਨਾਂ ਨੇ ਤੇ ਖੁਦ ਜਵਾਨ ਮੁੰਡੇ ਨਾਲ ਤੋਰ ਕੇ ਆਪਣੇ ਜਦੋਂ ਉਹਨਾਂ ਤੇ ਪਈਆਂ ਤੇ ਇਹਨਾਂ ਨੇ ਪਾਸੇ ਵੱਟ ਲਏ ਆ, ਤੇ ਉਹਨਾਂ ਨੂੰ ਹੁਣ ਗੈਂਗਸਟਰ ਕਰਾਰ ਦਿੰਦੇ ਆ ਇਹ। ਵੇਖੋ ਜੀ, ਮੈਂ ਇੱਕ ਧਰਮੀ ਫੌਜੀ ਦੀ ਧੀ ਆ, ਧਰਮੀ ਫੌਜੀ ਦੀ ਧੀ ਵਿਚਰ ਰਹੀ ਆ ਇਲਾਕੇ 'ਚ।
ਹੂੰ
ਕੀ ਗੱਲ ਤੁਹਾਡੇ ਲਈ ਉਹ ਕਾਫੀ ਨਹੀਂ ਕਿ ਇੱਕ ਧਰਮੀ ਫੌਜੀ ਦੀ ਤੁਸੀਂ ਮਤਲਬ ਕਿ ਕੋਈ ਮੁੱਦਾ ਹੈ ਹੀ ਨਹੀਂ ਆ, ਬਾਰ-ਬਾਰ ਜਿਹੜਾ ਆ ਤੁਸੀਂ ਜਿਹੜਾ ਆ ਮੋਲਡ ਕਰ ਕਰਕੇ ਗੱਲਾਂ ਨੂੰ ਲਿਆ ਰਹੇ ਆ ਤੇ ਉਹਨਾਂ ਨੂੰ ਜਾਣ ਬੁੱਝ ਕੇ ਹਲਕੇ ਦੀ ਸੰਗਤ ਦੇ ਦਿਮਾਗ 'ਚ ਪਾਈ ਜਾ, ਪਰ ਹਲਕੇ ਦੀ ਸੰਗਤ ਨੂੰ ਸਾਰਾ ਪਤਾ ਆ ਕਿ ਅਸੀਂ ਕੌਣ ਆ ਤੇ ਕੀ ਸਾਡੇ ਰਿਸ਼ਤੇਦਾਰੀਆਂ ਤੇ ਕੀ ਆ।
ਹੂੰ ਕੀ ਲੱਗਦਾ ਹੈ, ਕਿਸ ਚੀਜ਼ ਦਾ ਡਰ ਹੈ ਵੀ ਜਿਹੜਾ ਇੱਕਦਮ ਤੁਹਾਡੇ ਤੇ ਐਲੀਗੇਸ਼ਨ ਲਾਏ ਜਾਂਦੇ ਨੇ? ਇਹ ਵੀ ਕਿਹਾ ਜਾਂਦਾ ਹੈ ਕਿ ਇੱਕ ਕੁੜੀ ਬਾਹਰੋਂ ਆ ਗਈ, ਹੁਣ ਪੰਜਾਬ ਦੇ ਮੁੱਦੇ ਉਹਨੂੰ ਦਿਖਣ ਲੱਗ ਗਏ, ਜਦ ਤਾਂ ਇੱਥੇ ਕੰਮ ਕਰਨ ਦੀ ਲੋੜ ਸੀ ਉਦੋਂ ਇੱਥੇ ਹੈ ਨਹੀਂ ਸੀ ਕੋਈ।
ਤੁਹਾਡੇ ਦੁੱਖੋਂ ਗਏ ਆ ਅਸੀਂ ਬਾਹਰ, ਸਾਨੂੰ ਇੱਥੇ ਕੰਮ ਨਹੀਂ ਮਿਲਿਆ, ਅਸੀਂ ਪੜ੍ਹ ਲਿਖ ਕੇ ਬੇਰੁਜ਼ਗਾਰ ਹੋ ਕੇ ਬੈਠੇ ਸੀਗੇ, ਅਸੀਂ ਇਹਨਾਂ ਦੇ ਦੁੱਖੋਂ ਬਾਹਰ ਗਏ ਆ ਤੇ ਹੁਣ ਸਾਨੂੰ ਲੱਗਿਆ ਕਿ ਇਹ ਟਾਈਮ ਹੈਗਾ ਆ ਲੋਕਾਂ ਨੂੰ ਜਾਗਰੂਕ ਕਰਨ ਦਾ ਤੇ ਅਸੀਂ ਵਾਪਸ ਆ ਗਏ ਆ। ਜੀ ਮੈਂ ਬੜੀ ਵਾਰ ਕਿਹਾ ਹੈ ਕਿ ਮੈਂ ਆ ਗਈ ਆ, ਸਾਰਾ ਕੁਝ ਛੱਡ ਕੇ ਆ ਗਈ ਆ, ਅਸੀਂ ਇੱਥੇ ਹੀ ਰਹਿਣਾ ਵਾ, ਇੱਥੇ ਹਲਕੇ ਦੀ ਸੇਵਾ 'ਚ ਜੀਣਾ ਮਰਨਾ ਸਾਡਾ ਇੱਥੇ ਆ ਜੀ ਬਸ।
ਵੀ ਇੱਕ ਧਰਮ ਦੇ ਆੜ ਦੇ ਉੱਤੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਵੀ ਲੋਕਾਂ ਤੋਂ ਵੋਟਾਂ ਮੰਗਣ ਦੇ ਲਈ, ਬਾਅਦ ਚ ਹਾਲ ਇਹਨਾਂ ਨੇ ਵੀ ਉਹੀ ਕਰਨਾ ਜਿਹੜੀਆਂ ਪਹਿਲਾਂ ਸਰਕਾਰਾਂ ਰਹੀਆਂ ਨੇ ਜਾਂ ਫਿਰ ਜਿਹੜੇ ਪਹਿਲਾਂ ਵਿਧਾਇਕ ਰਹੇ।
ਜਿਹੜੇ ਐਲੀਗੇਸ਼ਨ ਲਾਉਂਦੀਆਂ ਆ ਸਰਕਾਰਾਂ, ਦੂਜੇ ਆਪਣੀ ਵਿਰੋਧੀ ਪਾਰਟੀਆਂ ਜਿਹੜੀਆਂ ਆ, ਤੇ ਥੋੜਾ ਬਹੁਤਾ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨ।
ਹਰਮੀਤ ਸੰਧੂ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਪਹਿਲਾਂ ਉਹ ਤੁਹਾਡੀ ਪਾਰਟੀ ਤੋਂ ਸੀ?
ਜੀ ਉਹ ਬੰਦਾ ਗੱਦਾਰ ਆ, ਉਹਨੇ ਗੱਦਾਰ ਰਹਿਣਾ ਆ, ਉਸ ਗੱਦਾਰ ਦੀ ਆਪਾਂ ਹੁਣ ਕੋਈ ਗੱਲ ਹੀ ਨਹੀਂ ਕਰਨਾ ਚਾਹੁੰਦੇ। ਉਹਨੇ ਗੱਦਾਰ ਨੇ ਮੇਰੇ ਉੱਤੇ ਪਰਚਾ ਕਰਵਾ ਕੇ ਤੇ ਮੈਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਉਹਨੂੰ ਨਹੀਂ ਪਤਾ ਵੀ ਜਦੋਂ ਮੈਂ ਇੱਥੇ ਆਈ ਆ, ਮੈਂ ਸੋਚ ਕੇ ਆਈ ਆ ਵੀ ਇਹੋ ਜਿਹੇ ਗੱਦਾਰ ਜਿਹੜੇ ਤੁਰੇ ਫਿਰਦੇ ਆ ਤੇ ਇਹਨਾਂ ਨਾਲ ਮੱਥਾ ਲੱਗਣਾ ਆ, ਤੇ ਅਸੀਂ ਮੱਥਾ ਲਾ ਵੀ ਰਹੇ ਆ ਤੇ ਲਾਉਂਦੇ ਰਹਾਂਗੇ। ਮੈਂ ਸ਼ਾਇਦ ਉਹਨਾਂ ਦੀ ਧੀਆਂ ਦੀ ਉਮਰ ਦੀ ਆ ਤੇ ਫਿਰ ਵੀ ਤੁਸੀਂ ਦੇਖ ਲਓ ਕਿ ਸੋਚ ਦੇਖੋ ਬੰਦੇ ਦੀ।
ਐਮਪੀ ਦੇ ਇਲੈਕਸ਼ਨ ਹੋ ਕੇ ਹਟੇ ਨੇ ਪਿੱਛੇ ਜੇ, ਉਦੋਂ ਤੁਹਾਡੀ ਪਾਰਟੀ ਨੂੰ ਬਹੁਤ ਘੱਟ ਵੋਟਾਂ ਪਈਆਂ ਇੱਥੋਂ, ਵਿਰਸਾ ਸਿੰਘ ਵਲਟੋਹਾ ਜੀ ਇੱਥੋਂ ਕੈਂਡੀਡੇਟ ਸੀ।
ਹਾਂਜੀ,
ਤਾਂ ਹੁਣ ਤੁਹਾਨੂੰ ਕੀ ਲੱਗਦਾ ਵੀ ਲੋਕ ਵੋਟ ਪਾਉਣਗੇ?
ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਹੋਣੀਆਂ ਨੇ, ਪੂਰੇ ਪੰਜਾਬ ਦੀ ਅੱਖ ਤਰਨਤਾਰਨ ਤੇ ਹੈ, ਕਿਉਂਕਿ ਧਰਮੀ ਪਰਿਵਾਰ ਹੈ, ਧਰਮੀ ਫੌਜੀ ਦਾ ਪਰਿਵਾਰ ਹੈ ਜਿਹੜਾ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਤੋਂ ਉਮੀਦਵਾਰ ਅਨਾਉਂਸ ਕੀਤਾ ਗਿਆ। ਲੋਕਾਂ ਦੇ ਵਿੱਚ ਕੀ ਕੁਝ ਗੱਲਾਂ ਹੁੰਦੀਆਂ ਨੇ ਧਰਮੀ ਪਰਿਵਾਰ ਨੂੰ ਲੈ ਕੇ, ਇਸ ਸੰਬੰਧੀ ਗੱਲਬਾਤ ਕਰਾਂਗੇ। ਮੇਰੇ ਨਾਲ ਬੀਬੀ ਸੁਖਵਿੰਦਰ ਕੌਰ ਜੀ ਦੇ ਧੀ ਮੌਜੂਦ ਨੇ। ਸਾਰਿਆਂ ਨਾਲੋਂ ਪਹਿਲਾਂ ਰੋਜ਼ਾਨਾ ਟਾਈਮਸ ਦੇ ਉੱਤੇ ਤੁਹਾਡਾ ਬਹੁਤ ਬਹੁਤ ਸਵਾਗਤ।
ਧੰਨਵਾਦ ਜੀ।
ਸਿਹਤ ਕਿਵੇਂ ਹੈ ਜੀ ਪਹਿਲਾਂ ਸਾਰਿਆਂ ਨਾਲੋਂ?
ਚੜ੍ਹਦੀ ਕਲਾ ਜੀ।
ਬਹੁਤ ਬਿਜ਼ੀ ਸ਼ਡਿਊਲ ਹੈ ਕਿਉਂਕਿ ਲੋਕਾਂ ਦੇ ਨਾਲ ਗੱਲਾਂ ਬਾਤਾਂ ਹੋ ਰਹੀਆਂ ਨੇ, ਕੀ ਰਿਸਪੌਂਸ ਮਿਲ ਰਿਹਾ?
ਹਾਂਜੀ। ਰਿਸਪੌਂਸ ਜੀ, ਜਿੱਥੇ ਵੀ ਜਾ ਰਹੇ ਹਾਂ ਸਾਰੇ ਬਹੁਤ ਆਦਰ ਸਤਿਕਾਰ ਕਰ ਰਹੇ ਨੇ ਤੇ ਬਹੁਤ ਹੀ ਮਾਣ ਦੇ ਰਹੇ ਨੇ ਤੇ ਰਿਸਪੌਂਸ ਬਹੁਤ ਵਧੀਆ ਹੈ, ਚੜ੍ਹਦੀ ਕਲਾ ਜੀ।
ਕੀ ਲੱਗਦਾ ਹੈ ਇਸ ਵਾਰ ਵੋਟਾਂ ਕਿਹਦੇ ਹੱਕ 'ਚ ਭੁਗਤ ਸਕਦੀਆਂ? ਕਿਉਂਕਿ ਤੁਸੀਂ ਬਹੁਤ ਜ਼ਿਆਦਾ ਲੋਕਾਂ ਨੂੰ ਮਿਲ ਰਹੇ ਹੋ, ਪਿੰਡਾਂ ਦੇ ਵਿੱਚ ਜਾ ਰਹੇ ਹੋ, ਕਿਉਂਕਿ ਇੱਕ ਕੈਂਡੀਡੇਟ ਦਾ ਹੁੰਦਾ ਇੱਕ ਕਨੈਕਸ਼ਨ ਹੁੰਦਾ ਲੋਕਾਂ ਦੇ ਨਾਲ, ਰਿਸਪੌਂਸ ਕੀ ਮਿਲ ਰਿਹਾ?
ਹਾਂਜੀ, ਬਿਲਕੁਲ। ਰਿਸਪੌਂਸ ਬਹੁਤ ਵਧੀਆ ਹੈ, ਜਿੱਥੇ ਵੀ ਜਾ ਰਹੇ ਹਾਂ, ਖਾਸ ਕਰ ਬੀਬੀਆਂ ਦਾ ਬਹੁਤ ਉਤਸ਼ਾਹ ਆ, ਕਿਉਂਕਿ ਪਹਿਲੀ ਵਾਰ ਉਹ ਕਹਿੰਦੇ ਕਿ ਸਾਨੂੰ ਇੱਕ ਮਹਿਲਾ ਕੈਂਡੀਡੇਟ ਮਿਲੀ ਆ ਜੋ ਕਿ ਸਾਡਾ ਦੁੱਖ ਦਰਦ ਜਿਹੜਾ ਹੈ ਨੇੜਿਓਂ ਜਾਣ ਸਕਦੇ ਆ।
ਹੂੰ
ਤੇ ਇਸ ਵਾਰ ਬੀਬੀਆਂ, ਪਹਿਲੋਂ ਹੁੰਦਾ ਸੀਗਾ ਨਾ ਕਿ ਬੰਦੇ ਆਣ ਕੇ ਬੈਠ ਜਾਂਦੇ ਸੀ ਕਿ ਬੀਬੀਆਂ ਨੂੰ ਮੌਕਾ ਨਹੀਂ, ਚੁੱਲ੍ਹੇ ਚੌਂਕੇ ਤੋਂ ਟਾਈਮ ਨਹੀਂ ਸੀ ਮਿਲਦਾ।
ਹੂੰ ਹੂੰ
ਹੁਣ ਜਿਹੜੀਆਂ ਉਹ ਇਕੱਠਾਂ ਦੇ ਵਿੱਚ ਆਪ ਆਣ ਕੇ ਬੈਠ ਰਹੀਆਂ ਵਾ ਕਿ ਅਸੀਂ ਜਾਣਾ ਆ, ਇੱਕ ਬੀਬੀ ਮਹਿਲਾ ਇੱਕ ਕੈਂਡੀਡੇਟ ਖੜੀ ਆ ਤੇ ਅਸੀਂ ਉਹਨਾਂ ਨੂੰ ਸੁਣਨ ਜਾਣਾ, ਤੇ ਰਿਸਪੌਂਸ ਬਹੁਤ ਵਧੀਆ ਮਿਲ ਰਿਹਾ।
ਹੂੰ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਤੁਸੀਂ ਜਿੱਤ ਜਾਂਦੇ ਹੋ ਤਾਂ ਤਰਨ ਤਾਰਨ ਦੇ ਲਈ ਕੀ ਕਰੋਗੇ? ਸਾਰਿਆਂ ਨਾਲੋਂ ਪਹਿਲਾਂ ਕਿਹੜਾ ਕੰਮ ਕਰ ਸਕਦੇ ਹੋ?
ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਜਿੱਤ ਪ੍ਰਾਪਤ ਹੋਵੇ, ਤੇ ਮਿਹਨਤ ਚੱਲ ਰਹੀ ਹੈ ਉਸੇ ਲਈ। ਤੇ ਸਭ ਤੋਂ ਪਹਿਲਾਂ ਜੀ ਮੁੱਦੇ ਤਾਂ ਕਾਫੀ ਨੇ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਆ ਤੇ ਤਰਨਤਾਰਨ ਸਿਟੀ ਵਿੱਚ ਪਾਣੀ ਦਾ ਮੁੱਦਾ ਬਹੁਤ ਜ਼ਿਆਦਾ ਆ।
ਹੂੰ ਹੂੰ
ਜਿੰਨਾ ਵੀ ਅਸੀਂ ਵਰਕ ਕੀਤਾ ਤੇ ਦੇਖਿਆ ਕਿ ਪਾਣੀ ਬਹੁਤ ਗੰਦਾ, ਪੀਣ ਵਾਲਾ ਜਲ ਹੀ ਗੰਦਾ ਹੋਵੇ ਤੇ ਬੰਦਾ ਹੋਰ ਕੀ ਕਰੇ, ਜਿਹਦੇ ਨਾਲ ਬਿਮਾਰੀਆਂ ਫੈਲ ਰਹੀਆਂ ਨੇ।
ਹੂੰ
ਪਿੰਡਾਂ 'ਚ ਜਾਓ ਤੇ ਸੜਕਾਂ ਦੇ ਬੁਰੇ ਹਾਲ ਆ। ਤੇ ਹੋਰ ਤੁਸੀਂ ਦੇਖ ਲਓ ਕਿ ਕਿੰਨੇ ਮੁੱਦੇ ਆ। ਕਈ ਕਈ ਘਰ ਜਿਹੜੇ ਆ ਇੰਨੇ ਗਰੀਬ ਆ, ਉਹ ਕਹਿੰਦੇ ਕਿ ਸਾਡੇ ਆਟਾ ਦਾਲ ਦੇ ਕਾਰਡ ਕੱਟੇ ਗਏ ਆ, ਜਿਹੜੀ ਸਾਡੀ ਕੋਈ ਆਮਦਨ ਨਹੀਂ ਹੈਗੀ, ਸਾਨੂੰ ਗਰੀਬਾਂ ਨੂੰ ਇੱਕੋ ਇੱਕ ਉਹੀ ਉਮੀਦ ਸੀਗੀ, ਤਾਂ ਉਹ ਅਸੀਂ ਕਾਰਡ ਜਿਹੜੇ ਦੁਬਾਰਾ ਤੋਂ ਬਣਵਾਵਾਂਗੇ।
ਹੂੰ ਹੂੰ
ਤੇ ਨਸ਼ੇ ਦਾ ਮੁੱਦਾ ਆ, ਬੇਰੁਜ਼ਗਾਰੀ ਬੇਰੁਜ਼ਗਾਰੀ ਬਹੁਤ ਜ਼ਿਆਦਾ ਆ, ਜਿਹਦਾ ਕਰਕੇ ਜਿਹੜਾ ਤੁਸੀਂ ਦੇਖ ਲਓ ਕਿ ਸੜਕਾਂ 'ਤੇ ਲੋਕ ਆ ਗਏ ਆ।
ਹੂੰ
ਤੁਸੀਂ ਆਮ ਆਦਮੀ ਪਾਰਟੀ ਦੇ ਦਫ਼ਤਰ ਗਾੜੀ ਦੇਖੋ, ਰੋਜ਼ ਹੀ ਉੱਥੇ ਧਰਨਾ ਦਿੱਤਾ ਹੁੰਦਾ ਆ।
ਹੂੰ
ਅਧਿਆਪਕ ਜਿਹੜੇ ਆ ਉਹ ਪੱਕੇ ਨਹੀਂ ਕੀਤੇ ਜਾ ਰਹੇ, ਮੁਲਾਜ਼ਮ ਜਿਹੜੇ ਆ ਉਹਨਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ।
ਹੂੰ
ਤਾਂ ਇੱਦਾਂ ਦੇ ਬਹੁਤ ਸਾਰੇ ਮੁੱਦੇ ਆ ਜਿਹੜੇ ਅਸੀਂ ਚਾਹੁੰਦੇ ਹਾਂ ਕਿ ਸੁਲਝਾਏ ਜਾਣ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਕਹਿੰਦੇ ਮੈਂ ਤਾਂ ਨੌਕਰੀਆਂ ਹੀ ਬਹੁਤ ਦੇਤੀਆਂ।
ਨੌਕਰੀਆਂ ਦਿੱਤੀਆਂ ਹੁੰਦੀਆਂ ਤੇ ਲੋਕ ਸੜਕਾਂ ਤੇ ਕਿਉਂ ਆਉਂਦੇ, ਲੋਕ ਬਾਹਰ ਨੂੰ ਕਿਉਂ ਜਾਂਦੇ?
ਹੂੰ
ਨੌਕਰੀਆਂ ਦਿੱਤੀਆਂ ਹੀ ਨਹੀਂ ਆ ਇਹਨਾਂ ਨੇ। ਬਹੁਤ ਬੁਰਾ ਹਾਲ ਹੈ, ਤੁਸੀਂ ਦੇਖ ਲਓ। ਪਰਸੋਂ ਦੀ ਗੱਲ ਹੈ ਕਿ ਜਿਹੜੇ ਹੈਗੇ ਸੀਗੇ ਬੇਰੁਜ਼ਗਾਰ ਸੀਗੇ, ਮੁਲਾਜ਼ਮ ਸੀਗੇ, ਜਿਨ੍ਹਾਂ ਨੂੰ ਤਨਖਾਹ ਨਹੀਂ ਮਿਲੀ ਕਾਫੀ ਟਾਈਮ ਤੋਂ, ਤੇ ਉਹ ਆਪਣੀਆਂ ਸ਼ਰਟਾਂ ਉਤਾਰ ਕੇ ਰੋਸ ਪ੍ਰਦਰਸ਼ਨ ਕੀਤਾ ਆ ਉਹਨਾਂ ਨੇ।
ਹੂੰ
ਇੰਨਾ ਮਾੜਾ ਹਾਲ ਹੈ।
ਨਸ਼ੇ ਦੀ ਗੱਲ ਕੀਤੀ, ਉਹ ਕਹਿੰਦੇ ਵੀ ਅਸੀਂ ਨੇ ਪੰਜਾਬ ਦੇ ਵਿੱਚ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ, ਕਹਿੰਦੇ ਅਸੀਂ ਬਹੁਤ ਲੋਕਾਂ ਦੇ ਘਰ ਢਾਏ ਜਿਨ੍ਹਾਂ ਨੇ ਨਸ਼ੇ ਵੇਚ ਕੇ ਪ੍ਰਾਪਰਟੀ ਬਣਾਈ ਸੀ, ਜੇਲ੍ਹਾਂ ਦੇ ਵਿੱਚ ਸੁੱਟੇ ਨੇ, ਬਹੁਤ ਜ਼ਿਆਦਾ ਕੇਸ ਨੇ ਜਿਹੜੇ ਦਰਜ ਹੋਏ ਨੇ।
ਵੇਖੋ ਜੀ, ਯੁੱਧ ਨਸ਼ਿਆਂ ਵਿਰੁੱਧ ਇੱਕ ਨਾ ਢੋਂਗ ਜਿਹਾ ਰਚਾਇਆ ਇਹਨਾਂ ਨੇ।
ਹੂੰ
ਪਹਿਲਾਂ ਆਪਣੀ ਪਾਰਟੀ 'ਚ ਤੁਸੀਂ ਦੇਖੋ ਕਿ ਤੁਹਾਡੀ ਪਾਰਟੀ 'ਚ ਕੀ ਚੱਲ ਰਿਹਾ ਆ।
ਹੂੰ
ਪਹਿਲਾਂ ਉਹ 'ਚ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹ 'ਚ ਚਾਲੂ ਕਰਨਾ ਚਾਹੀਦਾ ਇਹਨਾਂ ਨੂੰ। ਪਹਿਲਾਂ ਪਿੰਡਾਂ 'ਚ ਆ ਗਿਆ, ਕੁਛ ਨਹੀਂ ਕੀਤਾ ਇਹਨਾਂ ਨੇ। ਸਾਡੇ ਹਲਕੇ 'ਚ ਨਸ਼ਾ ਇੰਨਾ ਜ਼ਿਆਦਾ ਆ ਕਿ ਬੁਰੇ ਹਾਲ ਆ। ਅੱਜ ਵੀ ਅਸੀਂ ਜਦੋਂ ਡੋਰ ਟੂ ਡੋਰ ਕਰ ਰਹੇ ਸੀਗੇ ਨਾ, ਤੇ ਉਦੋਂ ਵੀ ਇੱਕ ਮਹਿਲਾ ਨੇ ਕਿਹਾ, ਕਹਿੰਦੇ ਕਿ ਵੋਟਾਂ ਅਸੀਂ ਪਾ ਦਿਆਂਗੇ ਪਰ ਸਾਨੂੰ ਨਸ਼ੇ ਤੋਂ ਛੁਟਕਾਰਾ ਦੇ ਦਿਓ।
ਹੂੰ ਹੂੰ
ਨਸ਼ਾ ਬਿਲਕੁਲ ਨਹੀਂ ਖਤਮ ਹੋਇਆ। ਜੇ ਕਿਸੇ ਨੂੰ ਆਂਦੇ ਵੀ ਪੁਲਿਸ ਫੜ ਕੇ ਲੈ ਜਾਂਦੀ ਆ, ਫੇਰ ਛੁਡਾ ਲਿਆਉਂਦੇ ਜੇ, ਤੇ ਕਹਿੰਦੇ ਕਿ ਸਾਡੇ ਘਰ ਖਰਾਬ ਹੋ ਰਹੇ ਆ।
ਹੂੰ
ਤਾਂ ਨਸ਼ਾ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈ ਬਿਲਕੁਲ ਫਲੋਪ ਹੋ ਚੁੱਕਾ ਇਹਨਾਂ ਦਾ।
ਪਿੱਛੇ ਜੇ ਮੈਂ ਤੁਹਾਡੀ ਇੱਕ interview ਸੁਣ ਰਿਹਾ ਸੀ, ਤੁਸੀਂ ਕਿਹਾ ਸੀ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਡੇ ਉੱਤੇ ਪਰਚੇ ਕਰਵਾਏ ਨੇ।
ਬਿਲਕੁਲ ਜੀ, ਮੇਰੇ ਉੱਤੇ ਝੂਠਾ ਪਰਚਾ ਕਰਾ ਦਿੱਤਾ।
ਹੂੰ
ਮੇਰੇ ਨਾਲ ਦੇ ਸਾਡੇ ਭੈ ਭਰਾ ਸੀਗੇ ਜਿਹੜੇ ਸਰਪੰਚ, ਪੰਚ ਸਰਪੰਚ ਜਿਹੜੇ ਸੀਗੇ, ਉਹਨਾਂ ਦੇ ਝੂਠੇ ਪਰਚੇ ਕਰਾ ਰਹੇ ਆ।
ਕਿਸ ਚੀਜ਼ ਦੇ?
ਝੂਠੇ ਪਰਚੇ ਕਰਾ ਰਹੇ, ਕੋਈ social media ਤੋਂ ਲੈ ਕੇ ਐਵੇਂ ਕੋਈ ਗੱਲ ਬਣਾ ਕੇ, ਕੋਈ ਕਿਸੇ ਦਾ ਕੋਈ ਕਿਸੇ ਦਾ ਕੋਈ, ਮਤਲਬ ਕਿ ਕੋਈ ਮੂੰਹ ਸਿਰ ਹੀ ਨਹੀਂ ਹੈਗਾ ਤੇ ਪਰਚੇ ਤੇ ਪਰਚਾ ਜਿਹੜਾ ਹੈ ਉਹ ਕਰਾਈ ਜਾ ਰਹੇ ਆ।
ਹੂੰ ਹੂੰ
ਤਾਂ ਇਸ ਇਹਨਾਂ ਨੇ ਤਾਂ ਬਿਲਕੁਲ ਹੱਦ ਹੀ ਕਰਤੀ। ਧੀਆਂ ਭੈਣਾਂ ਤੇ ਪਹਿਲੋਂ ਕੋਈ ਹੈ ਨਾ ਕੋਈ ਗੱਲ ਨਹੀਂ ਸੀ ਕਰਦਾ ਹੁੰਦਾ। ਇਹਨਾਂ ਨੂੰ ਮੈਂ ਤਾਂ ਆਪਣੀ ਮਾਤਾ ਨਾਲ ਕੰਪੇਨ ਕਰ ਰਹੀ ਹਾਂ, ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੀ ਹਾਂ।
ਹੂੰ
ਮੈਂ ਕਿਹੜਾ ਲੋਕਾਂ ਨੂੰ ਧਮਕਾ ਰਹੀ ਹਾਂ ਜਾਂ ਕੁਛ ਕਰ ਰਹੀ ਹਾਂ, ਤੁਸੀਂ ਮੇਰੇ ਤੇ ਪਰਚੇ ਦੇ ਰਹੇ ਹੋ।
ਹੂੰ ਹੂੰ ਹੂੰ
ਇਹਨਾਂ ਨੂੰ ਉਹ ਵੀ ਜਿਹੜਾ ਆ ਹਜਮ ਨਹੀਂ ਹੋ ਰਿਹਾ, ਕਿਉਂਕਿ ਇਹਨਾਂ ਨੂੰ ਸ਼ਾਇਦ ਦਿਖ ਰਿਹਾ ਆ ਕਿ ਸਾਡਾ ਥੋੜ੍ਹਾ ਅਸੀਂ ਪਿੱਛੇ ਜਾ ਰਹੇ ਹਾਂ ਜਾਂ ਕੀ ਆ, ਤੇ ਇਹਨਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਅਸੀਂ ਦੱਬੇ ਨਹੀਂ, ਅਸੀਂ ਦਿਨ ਬ ਦਿਨ ਜਿਹੜਾ ਅੱਗੇ ਵੱਧਦੇ ਜਾ ਰਹੇ ਹਾਂ।
ਹੂੰ ਹੂੰ ਵਿਰੋਧੀ ਪਾਰਟੀਆਂ ਤੁਹਾਡੇ ਤੇ ਵੀ ਬਹੁਤ ਇਲਜ਼ਾਮ ਲਾਉਂਦੀਆਂ ਨੇ, ਕਹਿੰਦੇ ਵੀ ਇੱਕ ਧਰਮੀ ਪਰਿਵਾਰ ਦੇ ਆੜ ਦੇ ਉੱਤੇ ਇੱਕ ਗੈਂਗਸਟਰਵਾਦ ਵਾਲਾ ਪਰਿਵਾਰ ਹੈ ਇਹ, ਤੇ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਪਹਿਲੋਂ ਜੀ ਮੈਂ ਬਾਰ-ਬਾਰ ਇਹੋ ਕਹਿੰਦੀ ਹਾਂ ਕਿ ਮੇਰੇ ਫਾਦਰ ਸਾਹਿਬ ਦੀ ਕੁਰਬਾਨੀ ਬਹੁਤ ਵੱਡੀ ਆ। ਜਿੰਨੇ ਹੋਰ ਨਾਲ ਸਾਥੀ ਸੀ ਸਾਰਿਆਂ ਦੀ, ਧਰਮੀ ਫੌਜੀ ਜਿੰਨੇ ਵੀ ਆ, ਉਹਨਾਂ ਦੀ ਦੇਣ ਆਪਣੇ ਧਰਮ ਨੂੰ, ਆਪਣੇ ਪੰਜਾਬ ਨੂੰ ਬਹੁਤ ਵੱਡੀ ਆ, ਤੇ ਉਹਨੂੰ ਇੱਦਾਂ ਬਾਰ-ਬਾਰ ਕਹਿ ਕੇ ਗੈਂਗਸਟਰਵਾਦ ਤੇ ਇੱਦਾਂ ਰੋਲਿਆ ਨਾ ਜਾਵੇ।
ਹੂੰ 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 ਹੂੰ
ਮੈਂ ਬੜੀ ਵਾਰ ਅਪੀਲ ਕੀਤੀ ਆ, ਪਰ ਇਹਨਾਂ ਨੂੰ ਕੋਈ ਸਾਰ ਨਹੀਂ ਆ, ਕਿਉਂਕਿ ਇਹਨਾਂ ਦੇ ਪਿਛੋਕੜ ਜਿਹੜੇ ਆ ਉਹ ਸਾਨੂੰ ਪਤਾ ਹੀ ਆ ਕੀ ਕੀ ਆ, ਤੇ ਮੂੰਹ ਦੱਸਣ ਦੀ ਲੋੜ ਨਹੀਂ ਆ।
ਹੂੰ
ਹਲਕੇ ਦੀ ਸੰਗਤ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਸਾਰਿਆਂ ਦਾ ਜਿਹੜੇ ਜਿਹੜੇ ਬੋਲਦੇ ਆ ਉਹਨਾਂ ਦਾ ਪਿਛੋਕੜ ਕੀ ਆ ਤੇ ਉਹ ਕੀ ਕਰਦੇ ਆਏ ਆ।
ਹੂੰ
ਜਿਹੜੇ ਜ਼ਿਆਦਾ ਇਹ ਮੁੱਦਾ ਉਠਾਉਂਦੇ ਆ ਨਾ, ਉਹਨਾਂ ਨੇ ਤੇ ਖੁਦ ਜਵਾਨ ਮੁੰਡੇ ਨਾਲ ਤੋਰ ਕੇ ਆਪਣੇ ਜਦੋਂ ਉਹਨਾਂ ਤੇ ਪਈਆਂ ਤੇ ਇਹਨਾਂ ਨੇ ਪਾਸੇ ਵੱਟ ਲਏ ਆ, ਤੇ ਉਹਨਾਂ ਨੂੰ ਹੁਣ ਗੈਂਗਸਟਰ ਕਰਾਰ ਦਿੰਦੇ ਆ ਇਹ।
ਹੂੰ
ਤਾਂ ਗੈਂਗਸਟਰਵਾਦ ਕੀ ਆ? ਜਿਹੜਾ ਤੁਸੀਂ ਬੰਦੇ ਖੜੇ ਕਰਦੇ ਹੋ, ਜਦੋਂ ਉਹਨਾਂ ਤੇ ਕੋਈ ਤੁਹਾਡੇ ਕਰਕੇ ਪਰਚੇ ਹੁੰਦੇ ਆ, ਤੁਸੀਂ ਨਾਲ ਨਹੀਂ ਖਲੋਂਦੇ, ਤੇ ਫਿਰ ਗੈਂਗਸਟਰ ਕੌਣ ਹੈ?
ਹੂੰ
ਵੇਖੋ ਜੀ, ਮੈਂ ਇੱਕ ਧਰਮੀ ਫੌਜੀ ਦੀ ਧੀ ਆ।
ਹੂੰ
ਧਰਮੀ ਫੌਜੀ ਦੀ ਧੀ ਵਿਚਰ ਰਹੀ ਆ ਇਲਾਕੇ 'ਚ।
ਹੂੰ
ਕੀ ਗੱਲ ਤੁਹਾਡੇ ਲਈ ਉਹ ਕਾਫੀ ਨਹੀਂ ਕਿ ਇੱਕ ਧਰਮੀ ਫੌਜੀ ਦੀ ਧੀ ਆ?
ਹੂੰ
ਤੁਸੀਂ ਮਤਲਬ ਕਿ ਕੋਈ ਮੁੱਦਾ ਹੈ ਹੀ ਨਹੀਂ ਆ, ਬਾਰ-ਬਾਰ ਜਿਹੜਾ ਆ ਤੁਸੀਂ ਜਿਹੜਾ ਆ ਮੋਲਡ ਕਰ ਕਰਕੇ ਗੱਲਾਂ ਨੂੰ ਲਿਆ ਰਹੇ ਆ ਤੇ ਉਹਨਾਂ ਨੂੰ ਜਾਣ ਬੁੱਝ ਕੇ ਹਲਕੇ ਦੀ ਸੰਗਤ ਦੇ ਦਿਮਾਗ 'ਚ ਪਾਈ ਜਾ, ਪਰ ਹਲਕੇ ਦੀ ਸੰਗਤ ਨੂੰ ਸਾਰਾ ਪਤਾ ਆ ਕਿ ਅਸੀਂ ਕੌਣ ਆ ਤੇ ਕੀ ਸਾਡੇ ਰਿਸ਼ਤੇਦਾਰੀਆਂ ਤੇ ਕੀ ਆ, ਸਭ ਪਤਾ ਆ। ਤੇ ਵਾਹਿਗੁਰੂ ਦੀ ਕਿਰਪਾ ਨਾਲ ਜਿੱਤ ਪ੍ਰਾਪਤ ਹੋਵੇ ਤੇ ਇਹਨਾਂ ਦੇ ਮੂੰਹ ਤੇ ਇੱਕ ਤਗੜੀ ਚਪੇੜ ਵੱਜੇ ਇੱਦਾਂ।
ਕੀ ਲੱਗਦਾ ਹੈ, ਕਿਸ ਚੀਜ਼ ਦਾ ਡਰ ਹੈ ਵੀ ਜਿਹੜਾ ਇੱਕਦਮ ਤੁਹਾਡੇ ਤੇ ਐਲੀਗੇਸ਼ਨ ਲਾਏ ਜਾਂਦੇ ਨੇ, ਇਹ ਵੀ ਕਿਹਾ ਜਾਂਦਾ ਹੈ ਕਿ ਇੱਕ ਕੁੜੀ ਬਾਹਰੋਂ ਆ ਗਈ, ਹੁਣ ਪੰਜਾਬ ਦੇ ਮੁੱਦੇ ਉਹਨੂੰ ਦਿਖਣ ਲੱਗ ਗਏ, ਜਦ ਤਾਂ ਇੱਥੇ ਕੰਮ ਕਰਨ ਦੀ ਲੋੜ ਸੀ ਉਦੋਂ ਇੱਥੇ ਹੈ ਨਹੀਂ ਸੀ ਕੋਈ?
ਤੁਸੀਂ ਮੈਨੂੰ ਇਹ ਦੱਸੋ, ਬਾਹਰ ਕਿਉਂ ਜਾਂਦੇ ਆ ਆਪਾਂ? ਇੱਥੇ ਰੁਜ਼ਗਾਰ ਨਹੀਂ ਹੈਗਾ? ਪੜ੍ਹ ਲਿਖ ਕੇ ਆਪਾਂ ਅਨਪੜ੍ਹਾਂ ਵਾਂਗੂ ਤੁਰੇ ਫਿਰ ਰਹੇ ਆ। ਖਾਸ ਕਰ ਜਿਹੜੀਆਂ ਕੁੜੀਆਂ ਆ, ਪੜ੍ਹ ਲਿਖ ਕੇ ਜਦੋਂ ਵਿਆਹ ਹੋ ਜਾਂਦੇ ਘਰੇ ਬੈਠ ਜਾਂਦੀਆਂ ਆ, ਸਾਰਾ ਸਾਰਾ ਦਿਨ ਚੁੱਲ੍ਹੇ ਤੇ, ਸਾਰਾ ਦਿਨ, ਤੇ ਪੜ੍ਹਾਈ ਕਿੱਥੇ ਖੂਹ ਖਾਤੇ ਜਾਂਦੀ ਆ। ਜੇ ਉਹ ਪੜ੍ਹਾਈ ਅਸੀਂ ਜਿਹੜੀ ਬਾਹਰ ਜਾ ਕੇ ਉਹਦਾ ਮਤਲਬ ਕਿ ਫਾਇਦਾ ਲੈ ਰਹੇ ਆ, ਉੱਥੇ ਜਾ ਕੇ ਆਪਾਂ ਸੈਟਲ ਹੋ ਰਹੇ ਆ, ਕੋਈ ਰੁਜ਼ਗਾਰ ਮਿਲ ਰਿਹਾ ਆ ਆਪਾਂ ਨੂੰ, ਤੇ ਫਿਰ ਕਾਹਦੀ ਤੰਗੀ ਆ? ਤੁਹਾਡੇ ਦੁੱਖੋਂ ਗਏ ਆ ਅਸੀਂ ਬਾਹਰ, ਸਾਨੂੰ ਇੱਥੇ ਕੰਮ ਨਹੀਂ ਮਿਲਿਆ, ਅਸੀਂ ਪੜ੍ਹ ਲਿਖ ਕੇ ਬੇਰੁਜ਼ਗਾਰ ਹੋ ਕੇ ਬੈਠੇ ਸੀਗੇ, ਅਸੀਂ ਇਹਨਾਂ ਦੇ ਦੁੱਖੋਂ ਬਾਹਰ ਗਏ ਆ ਤੇ ਹੁਣ ਸਾਨੂੰ ਲੱਗਿਆ ਕਿ ਇਹ ਟਾਈਮ ਹੈਗਾ ਆ ਲੋਕਾਂ ਨੂੰ ਜਾਗਰੂਕ ਕਰਨ ਦਾ ਤੇ ਅਸੀਂ ਵਾਪਸ ਆ ਗਏ ਆ। ਕਿਉਂਕਿ ਬਾਹਰਲੀਆਂ ਕੰਟਰੀਆਂ ਵੀ ਤੁਸੀਂ ਦੇਖ ਲਓ, ਅਮਰੀਕਾ ਨੇ ਕੀ ਕੀਤਾ, ਜਹਾਜ਼ ਭਰ ਭਰ ਕੇ ਜਿਹੜੇ ਆ ਸਾਡੇ ਪੰਜਾਬੀਆਂ ਨੂੰ ਇੱਥੇ ਤਾਰ ਦਿੱਤਾ, ਕੈਨੇਡਾ ਵੀ ਬੈਨ ਕਰਿਆ, ਆਸਟ੍ਰੇਲੀਆ ਨੇ ਆਲਰੇਡੀ ਬੈਨ ਕਰ ਦਿੱਤਾ ਹੋਇਆ ਵਾ। ਤੇ ਬੱਚੇ ਕਿੱਥੇ ਜਾਣ ਫਿਰ, ਕੀ ਕਰਨ? ਹੁਣ ਇੱਥੇ ਰਹਿ ਕੇ ਸਾਡੀ ਸਰਕਾਰ ਆਉਂਦੀ ਆ, ਰੁਜ਼ਗਾਰ ਮਿਲੂਗਾ ਉਹਨਾਂ ਨੂੰ, ਤੇ ਫਿਰ ਜਿਹੜਾ ਆ ਆਪਾਂ ਬਾਹਰ ਨੂੰ ਨਾ ਭੱਜਾਂਗੇ।
ਮੰਨ ਲਓ ਤੁਸੀਂ ਜਿੱਤ ਜਾਂਦੇ ਹੋ, ਫਿਰ ਤੁਸੀਂ ਬਾਹਰ ਨਹੀਂ ਜਾਓਗੇ?
ਜੀ ਮੈਂ ਬੜੀ ਵਾਰ ਕਿਹਾ ਹੈ ਕਿ ਮੈਂ ਆ ਗਈ ਹਾਂ, ਸਾਰਾ ਕੁਝ ਛੱਡ ਕੇ ਆ ਗਈ ਹਾਂ, ਅਸੀਂ ਇੱਥੇ ਹੀ ਰਹਿਣਾ ਵਾ, ਇੱਥੇ ਹਲਕੇ ਦੀ ਸੇਵਾ 'ਚ ਜੀਣਾ ਮਰਨਾ ਸਾਡਾ ਇੱਥੇ ਆ ਜੀ ਬਸ।
ਹੁਣ ਕਿ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਨੇ? ਕਿਉਂਕਿ ਵਿਰੋਧੀ ਪਾਰਟੀਆਂ ਇਹ ਵੀ ਕਹਿ ਰਹੀਆਂ ਨੇ, ਕਹਿੰਦੇ ਵੀ ਇੱਕ ਧਰਮ ਦੇ ਆੜ ਦੇ ਉੱਤੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਵੀ ਲੋਕਾਂ ਤੋਂ ਵੋਟਾਂ ਮੰਗਣ ਦੇ ਲਈ, ਬਾਅਦ ਚੋਂ ਹਾਲ ਇਹਨਾਂ ਨੇ ਵੀ ਉਹੀ ਕਰਨਾ ਜਿਹੜੀਆਂ ਪਹਿਲਾਂ ਸਰਕਾਰਾਂ ਰਹੀਆਂ ਨੇ ਜਾਂ ਫਿਰ ਜਿਹੜੇ ਪਹਿਲਾਂ ਵਿਧਾਇਕ ਰਹੇ ਨੇ।
ਵੇਖੋ ਜੀ, ਧਰਮ ਦੀ ਆੜ ਕੀ ਹੁੰਦੀ ਆ? ਕੁਝ ਝੂਠ ਬੋਲ ਰਹੇ ਹਾਂ ਅਸੀਂ? ਸੱਚ ਆ, ਸਾਰਾ ਕੁਝ ਸੱਚ ਆ। ਜੋ ਜੋ ਮੇਰੇ ਫਾਦਰ ਸਾਹਿਬ ਨਾਲ ਹੋਇਆ, ਜੋ ਅਸੀਂ ਤੰਗੀਆਂ ਹੰਢਾਈਆਂ ਵਾ, ਜੋ ਅਸੀਂ ਹੰਢਾ ਵੀ ਰਹੇ ਹਾਂ ਹੁਣ ਤੱਕ ਇਹਨਾਂ ਸਰਕਾਰਾਂ ਦੇ ਦੁੱਖੋਂ, ਤੇ ਉਹ ਝੂਠ ਕੁਛ ਨਹੀਂ ਆ ਤੇ ਉਹ ਸੱਚ ਆ। ਤੇ ਜੇ ਅਸੀਂ ਇਹ ਕਹਿੰਦੇ ਆ, ਅਸੀਂ ਕੋਈ ਇਹ ਨਹੀਂ ਕਹਿ ਰਹੇ ਕਿ ਧਰਮੀ ਫੌਜੀ ਆ ਤੇ ਸਾਨੂੰ ਵੋਟ ਪਾਓ, ਅਸੀਂ ਕਹਿ ਰਹੇ ਆ ਧਰਮੀ ਫੌਜੀ ਨੂੰ ਮੌਕਾ ਮਿਲਿਆ ਆ ਇਸ ਵਾਰ, ਧਰਮੀ ਫੌਜੀ ਪਰਿਵਾਰ ਨੂੰ, ਤੇ ਤੁਸੀਂ ਉਹਦਾ ਸਾਥ ਦਿਓ। ਅਸੀਂ ਇਹ ਨਹੀਂ ਕਹਿ ਕੇ ਧਰਮੀ ਫੌਜੀ ਪਰਿਵਾਰ ਤੇ ਤੁਸੀਂ ਵੋਟ ਪਾਓ ਧਰਮੀ ਫੌਜੀ ਪਰਿਵਾਰ ਨੂੰ, ਅਸੀਂ ਕਹਿ ਰਹੇ ਵੀ ਇਸ ਵਾਰ ਮੌਕਾ ਮਿਲਿਆ ਹੈ, ਤੁਸੀਂ ਵੋਟ ਪਾ ਕੇ ਮਾਣ ਵਧਾਓ ਹੋਰ ਉਹਨਾਂ ਦਾ। ਤਾਂ ਮੈਂ ਤਾਂ ਇਹ ਕਹੂੰਗੀ ਕਿ ਜਿਹੜੇ ਐਲੀਗੇਸ਼ਨ ਲਾਉਂਦੀਆਂ ਆ ਸਰਕਾਰਾਂ, ਦੂਜੇ ਆਪਣੀ ਵਿਰੋਧੀ ਪਾਰਟੀਆਂ ਜਿਹੜੀਆਂ ਆ, ਤੇ ਇਹ ਥੋੜ੍ਹਾ ਬਹੁਤਾ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨ। ਆ ਤੁਸੀਂ ਵੇਖ ਲਓ, ਰਾਜਾ ਵੜਿੰਗ ਜੀ ਨੇ ਜਾਤ ਪਾਤ ਦੇ ਕਿੰਨਾ ਜਿਹੜਾ ਵਾ ਉਹ ਕੀਤਾ ਆ, ਲੋਕ ਰੋਸ ਕਰ ਰਹੇ ਆ।
ਹੂੰ
ਸਾਡੀ ਪਾਰਟੀ ਇਹੋ ਜਿਹੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ ਜਿਹੜੀ ਸਾਰੇ ਜਿਹੜੇ ਜਾਤ ਪਾਤ ਦਾ ਖੰਡਨ ਕਰਦੀ ਆ ਬਿਲਕੁਲ ਵੀ, ਤੇ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੀ ਆ।
ਹੂੰ ਹੂੰ
ਤੇ ਇਹ ਜਿਹੜੇ ਐਲੀਗੇਸ਼ਨ ਲਾ ਰਹੇ ਆ, ਕਰ ਰਹੇ ਆ ਨਾ, ਤੇ ਇਹ ਤਾਂ ਇਹਨਾਂ ਦਾ ਮੈਨੂੰ ਨਹੀਂ ਪਤਾ ਵੀ ਕੀ ਸੋਚਦੇ ਕੀ ਨਹੀਂ, ਕੀ ਕਰਕੇ ਇਹਨਾਂ ਨੇ ਮੇਰੇ ਤੇ ਪਰਚਾ ਦਿੱਤਾ ਆ, ਪਤਾ ਨਹੀਂ ਕੀ ਡਰ ਆ ਇਹਨਾਂ ਨੂੰ। ਇਹਨਾਂ ਨੂੰ ਤੇ ਰੱਬ ਹੀ ਬਚਾਵੇ ਇਹਨਾਂ ਤੋਂ ਸੱਚੀ।
ਹਰਮੀਤ ਸੰਧੂ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਪਹਿਲਾਂ ਉਹ ਤੁਹਾਡੀ ਪਾਰਟੀ ਤੋਂ ਸੀ?
ਜੀ ਉਹ ਬੰਦਾ ਗੱਦਾਰ ਆ, ਉਹਨੇ ਗੱਦਾਰ ਰਹਿਣਾ ਆ। ਉਸ ਗੱਦਾਰ ਦੀ ਆਪਾਂ ਹੁਣ ਕੋਈ ਗੱਲ ਹੀ ਨਹੀਂ ਕਰਨਾ ਚਾਹੁੰਦੇ। ਉਹਨੇ ਗੱਦਾਰ ਨੇ ਮੇਰੇ ਉੱਤੇ ਪਰਚਾ ਕਰਵਾ ਕੇ ਤੇ ਮੈਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਉਹਨੂੰ ਨਹੀਂ ਪਤਾ ਵੀ ਜਦੋਂ ਮੈਂ ਇੱਥੇ ਆਈ ਆ, ਮੈਂ ਸੋਚ ਕੇ ਆਈ ਆ ਵੀ ਇਹੋ ਜਿਹੇ ਗੱਦਾਰ ਜਿਹੜੇ ਤੁਰੇ ਫਿਰਦੇ ਆ ਤੇ ਇਹਨਾਂ ਨਾਲ ਮੱਥਾ ਲੱਗਣਾ ਆ, ਤੇ ਅਸੀਂ ਮੱਥਾ ਲਾ ਵੀ ਰਹੇ ਆ ਤੇ ਲਾਉਂਦੇ ਰਵਾਂਗੇ।
ਤੁਹਾਡੇ ਦਫ਼ਤਰ ਦੇ ਸਾਹਮਣੇ ਹੀ ਨੇੜੇ ਉਹਨਾਂ ਦਾ ਵੀ ਦਫ਼ਤਰ ਹੈ, ਕਈ ਵਾਰ ਇੱਥੇ ਲੰਘਦੇ ਵੜਦੇ ਇੱਕ ਦੂਜੇ ਨਾਲ ਟੱਕਰੇ ਹੋਏ ਨੇ?
ਨਹੀਂ, ਮੇਰੇ ਨਹੀਂ ਹੋਏ ਅੱਜ ਤੱਕ, ਮੇਰੇ ਨਹੀਂ ਹੋਏ, ਮੇਰੇ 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 ਮੱਥੇ ਨਹੀਂ ਲੱਗੇ ਅੱਜ ਤੱਕ।
ਕਦੇ ਵੈਸੇ ਮਿਲੇ ਹੋ?
ਨਹੀਂ, ਮੈਂ ਕਦੀ ਨਹੀਂ ਆਪਣੀ ਲਾਈਫ 'ਚ, ਪੂਰੀ ਲਾਈਫ 'ਚ ਮੈਂ ਕਦੀ ਨਹੀਂ ਮਿਲੀ ਉਹਨਾਂ ਨੂੰ, ਕਦੀ ਨਹੀਂ। ਤੇ ਮੈਂ ਸ਼ਾਇਦ ਉਹਨਾਂ ਦੀ ਧੀਆਂ ਦੀ ਉਮਰ ਦੀ ਆ, ਤੇ ਫਿਰ ਵੀ ਤੁਸੀਂ ਦੇਖ ਲਓ ਕਿ ਸੋਚ ਦੇਖੋ ਬੰਦੇ ਦੀ।
ਹੂੰ
ਤੇ ਜੇ ਤੁਸੀਂ ਸੁੱਖੀ ਰੰਧਾਵਾ ਨੂੰ ਦੇਖ ਲਓ ਤੇ ਕਿਸ ਤਰ੍ਹਾਂ ਮੇਰੀ ਮਦਰ ਨੂੰ ਗਲਤ ਬੋਲ ਰਹੇ ਨੇ, ਕਿੰਨੇ ਗਲਤ ਸ਼ਬਦਾਵਲੀ ਵਰਤ ਰਹੇ ਨੇ।
ਹੂੰ ਹੂੰ
ਮਤਲਬ ਕਿ ਜੇ ਆਪਣੇ ਲੀਡਰ ਹੀ ਜਿਹੜੇ ਆ ਮੇਨ ਚਿਹਰੇ ਹੁੰਦੇ ਆ, ਜਿਨ੍ਹਾਂ ਨੇ ਲੋਕਾਂ ਨੂੰ ਦੱਸਣਾ ਹੁੰਦਾ ਕਿ ਕੀ ਕਰੋ ਤੁਸੀਂ ਕੀ ਨਾ ਕਰੋ, ਜਿਨ੍ਹਾਂ ਪਿੱਛੇ ਇੰਨਾ ਯੂਥ ਹੁੰਦਾ, ਇੰਨੇ ਲੋਕ ਹੁੰਦੇ ਆ, ਤੇ ਉਹੀ ਜੇ ਗਲਤ ਕਹਿਣ ਲੱਗ ਪੈਣ ਤੇ ਆਪਣੇ ਆਉਣ ਵਾਲੀ ਜਨਰੇਸ਼ਨ ਦਾ ਕੀ ਹਾਲ ਬਣੇਗਾ।
ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਤੁਸੀਂ ਕਿਹਾ ਵੀ ਜਿੰਨੇ ਵੀ ਕੈਂਡੀਡੇਟ ਨੇ ਸਾਰੇ ਮੇਰੇ ਪਿਓ ਦੇ ਸਮਾਨ ਨੇ, ਮੈਂ ਉਹਨਾਂ ਦੀਆਂ ਧੀਆਂ ਵਰਗੀ ਹਾਂ, ਫਿਰ ਵੀ ਉਹ ਗਲਤ ਬੋਲਦੇ ਨੇ।
ਜੀ ਮੈਂ ਤਾਂ ਕਹਿੰਦੀ ਹਾਂ ਕਿ ਪਤਾ ਨਹੀਂ ਮੈਨੂੰ ਉਹ ਆਪਣੇ ਘਰ ਕਿੱਦਾਂ ਬੋਲਦੇ ਹੋਣਗੇ। ਧੀਆਂ ਭੈਣਾਂ ਦਾ ਸਨਮਾਨ ਕਰਨਾ ਸਿੱਖੋ, ਧੀਆਂ ਭੈਣਾਂ ਤਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਆ।
ਹੂੰ
ਮੈਂ ਕਦੀ ਵੀ ਉਹਨਾਂ ਨੂੰ ਪਹਿਲੋਂ ਗਲਤ ਨਹੀਂ ਬੋਲਿਆ ਜਿੰਨਾ ਤੱਕ ਉਹਨਾਂ ਨੇ ਮੇਰੇ ਉੱਤੇ ਵਾਰ ਨਹੀਂ ਕੀਤਾ। ਮੈਂ ਜਿਹੜਾ ਉਹ ਵਾਰ ਕਰਦੇ ਆ ਮੈਂ ਉਹਦਾ ਜਵਾਬ ਦਿੰਦੀ ਹਾਂ, ਮੈਂ ਆਪਣੇ ਕੋਲੋਂ ਕੁਛ ਨਹੀਂ ਬੋਲਦੀ। ਮੈਨੂੰ ਸੁੱਖੀ ਰੰਧਾਵਾ ਦਾ ਕੁਛ ਪਤਾ ਨਹੀਂ ਸੀਗਾ, ਉਹਨਾਂ ਨੇ ਮੇਰੀ ਮਾਤਾ ਜੀ ਬਾਰੇ ਬੋਲਿਆ ਆ ਤੇ ਮੈਨੂੰ ਜਵਾਬ ਦੇਣਾ ਪਿਆ ਉਹਨਾਂ ਨੂੰ।
ਹੂੰ ਹੂੰ
ਜੇ ਰਾਜਾ ਵੜਿੰਗ ਉਹ ਜਾਤ ਪਾਤ ਦਾ ਕੰਮ ਗੱਲਾਂ ਕਰ ਰਹੇ ਆ ਤਾਂ ਇਹ ਤਾਂ ਬਹੁਤ ਹੀ ਸ਼ਰਮ ਆਉਣੀ ਚਾਹੀਦੀ ਆ ਉਹਨਾਂ ਨੂੰ। ਅਸੀਂ ਹਰੇਕ ਘਰ ਜਾਂਦੇ ਹਾਂ, ਸਾਨੂੰ ਕੋਈ ਵਿਤਕਰਾ ਨਹੀਂ ਆ, ਸਾਨੂੰ ਦੁੱਖ ਹੁੰਦਾ ਆ, ਸਾਡੇ ਨਾਲ ਕਈ ਇਹੋ ਜਿਹੇ ਪਰਿਵਾਰ ਜੁੜੇ ਆ ਜਿਨ੍ਹਾਂ ਬਾਰੇ ਉਹ ਬੋਲ ਰਹੇ ਆ, ਤਾਂ ਸਾਨੂੰ ਦੁੱਖ ਆ। ਤੇ ਇਹ ਉਹਨਾਂ ਨੂੰ ਜਿਹੜਾ ਵਾ ਸੋਚਣਾ ਚਾਹੀਦਾ ਕਿ ਉਹ ਕੀ ਬੋਲ ਰਹੇ ਆ। ਮੈਨੂੰ ਲੱਗਦਾ ਕਿ ਉਹ ਸੋਚਦੇ ਨਹੀਂ, ਐਵੇਂ ਬੋਲੀ ਜਾਂਦੇ ਬੋਲੀ ਜਾਂਦੇ ਆ।
ਹੂੰ
ਇੱਕ ਵੱਡਾ ਚਿਹਰਾ ਜੇ, ਸੋਚ ਸਮਝ ਕੇ ਬੋਲੋ ਕਿ ਤੁਸੀਂ ਲੋਕਾਂ ਕਿੰਨੇ ਲੋਕਾਂ ਨੇ ਤੁਹਾਨੂੰ ਵੇਖਣਾ ਹੈ।
ਐਮਪੀ ਦੇ ਇਲੈਕਸ਼ਨ ਹੋ ਕੇ ਹਟੇ ਨੇ ਪਿੱਛੇ ਜੇ, ਉਦੋਂ ਤੁਹਾਡੀ ਪਾਰਟੀ ਨੂੰ ਬਹੁਤ ਘੱਟ ਵੋਟਾਂ ਪਈਆਂ ਇੱਥੋਂ, ਵਿਰਸਾ ਸਿੰਘ ਵਲਟੋਹਾ ਜੀ ਇੱਥੋਂ ਕੈਂਡੀਡੇਟ ਸੀ।
ਹਾਂਜੀ।
ਤਾਂ ਹੁਣ ਤੁਹਾਨੂੰ ਕੀ ਲੱਗਦਾ ਵੀ ਲੋਕ ਵੋਟ ਪਾਉਣਗੇ?
ਬਿਲਕੁਲ ਜੀ, ਅਸੀਂ ਪਾਈ ਸੀ ਉਹਨਾਂ ਨੂੰ ਵੋਟ, ਅਸੀਂ ਬਹੁਤ ਸਮਰਥਨ ਦਿੱਤਾ ਸੀਗਾ ਉਹਨਾਂ ਨੂੰ, ਬਹੁਤ ਜ਼ਿਆਦਾ ਸਮਰਥਨ ਦਿੱਤਾ ਸੀਗਾ।
ਹੂੰ ਹੂੰ
ਮੈਂ ਤੇ ਕਹਿੰਦੀ ਆ ਬਾਪੂ ਤਰਸੇਮ ਸਿੰਘ ਜੀ ਨੂੰ ਪੁੱਛ ਲਓ, ਜਿਨ੍ਹਾਂ ਨੂੰ ਇਹ ਗੈਂਗਸਟਰ ਕਹਿੰਦੇ ਆ, ਜੇ ਇੱਕ ਵਾਰ ਵੀ ਉਹ ਮੂੰਹੋਂ ਗੈਂਗਸਟਰ ਇਹਨਾਂ ਨੂੰ ਕਹਿ ਦੇਣ ਤੇ ਆਪਾਂ ਜਿਹੜੀ ਆ ਕਹਿ ਦਾਂਗੇ ਵੀ ਹਾਂ ਵੀ ਉਹ ਗੈਂਗਸਟਰ ਆ। ਇੱਕ ਵਾਰ ਪੁੱਛਿਓ ਸਹੀ ਉਹਨਾਂ ਨੂੰ, ਬਾਪ ਸਮਾਨ ਨੇ ਸਾਡੇ, ਤੇ ਇੱਕ ਵਾਰ ਉਹਨਾਂ ਨੂੰ ਪੁੱਛਿਓ ਉਹਨਾਂ ਦੇ ਪੁੱਤ ਦੀ ਜਿੰਨੀ ਅਸੀਂ ਸਹਾਇਤਾ ਕੀਤੀ ਆ, ਮਦਦ ਕੀਤੀ ਆ, ਅਸੀਂ ਕਿਸੇ ਦਾ ਬੂਥ ਨਹੀਂ ਲਾਇਆ ਸੀਗਾ, ਇਹਨਾਂ ਨੂੰ ਪੂਰਾ ਸਮਰਥਨ ਦਿੱਤਾ ਸੀਗਾ।
ਹੂੰ ਹੂੰ
ਤੇ ਹੁਣ ਜੇ ਉਹ ਸਾਡੇ ਖਿਲਾਫ ਖੜ੍ਹੇ ਨੇ ਤਾਂ ਚਲੋ ਉਹਨਾਂ ਦੀ ਮਰਜ਼ੀ ਆ, ਪਰ ਅਸੀਂ ਕਿਸੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਅਪੀਲ ਜ਼ਰੂਰ ਕੀਤੀ ਸੀਗੀ ਕਿ ਤੁਸੀਂ ਸਾਡਾ ਹੁਣ ਸਾਥ ਦਿਓ, ਜੇ ਇੱਕ ਧਰਮੀ ਫੌਜੀ ਪਰਿਵਾਰ ਨੂੰ ਟਿਕਟ ਨਾਲ ਨਵਾਜਿਆ ਗਿਆ ਹੈ ਤਾਂ ਤੁਸੀਂ ਸਾਥ ਦਿਓ। ਚਲੋ ਉਹਨਾਂ ਦੀ ਮਰਜ਼ੀ ਆ ਕਿ ਉਹਨਾਂ ਨੇ ਜਿਹੜਾ ਆਪਣਾ ਕੈਂਡੀਡੇਟ ਖੜ੍ਹਾ ਕਰਤਾ ਆ, ਅਸੀਂ ਆਪਣੀ ਮਿਹਨਤ ਕਰੀ ਜਾਂਦੇ ਹਾਂ, ਉਹ ਆਪਣੀ ਕਰੀ ਜਾਂਦੇ ਆ। ਵਾਹਿਗੁਰੂ ਨੇ ਜਿਹਦੇ ਸਿਰ 'ਤੇ ਤਾਜ ਸਜਾਉਣਾ ਆ ਸਜਾ ਕੇ ਰਹਿਣਾ।
ਇੱਕ ਲਾਸਟ ਸਵਾਲ ਛੋਟਾ ਜਿਹਾ, ਲੋਕ ਤੁਹਾਨੂੰ ਵੋਟ ਕਿਉਂ ਪਾਉਣ?
ਬਿਲਕੁਲ ਜੀ, ਵੋਟ ਜਿਹੜੀ ਆ ਤੁਸੀਂ ਦੇਖ ਲਓ ਆ ਦਸ ਸਾਲ ਤੋਂ ਨਾ ਸਾਡਾ ਹਲਕਾ ਜਿਹੜਾ <coughs> ਸੌਰੀ ਸਾਡੇ ਹਲਕੇ 'ਚ ਵਿਕਾਸ ਨਹੀਂ ਹੋਇਆ ਬਿਲਕੁਲ ਵੀ।
ਹੂੰ
ਪਿੰਡਾਂ 'ਚ ਜਾਈਦਾ ਗਲੀਆਂ ਦਾ ਬੁਰਾ ਹਾਲ, ਡੋਰ ਟੂ ਡੋਰ ਕਰਕੇ ਆਏ ਆ ਤੇ ਦੇਖਿਆ ਗਲੀਆਂ ਦਾ ਬੁਰਾ ਹਾਲ ਹੋਇਆ ਪਿਆ ਹੈ।
ਹੂੰ
ਤੇ ਕਈ ਪਿੰਡਾਂ 'ਚ ਜਿਹੜਾ ਆ ਜਿਹੜੇ ਪੰਚ ਸਰਪੰਚ ਵਧੀਆ ਹੁੰਦੇ ਆ, ਉਹ ਜਿਹੜੇ ਆਪਣੇ ਕੋਲੋਂ ਜਿਹੜੇ ਆ ਇੱਟਾਂ ਲਵਾ ਲਵੂ ਕੇ ਜਿਹੜੇ ਪਏ ਬਣਾਈ ਜਾਂਦੇ ਆ, ਕੰਮ ਕਰਾਈ ਜਾਂਦੇ ਆ, ਚਲੋ ਉਹ ਤਾਂ ਵੱਖਰੀ ਗੱਲ ਹੈ।
ਹੂੰ
ਪਰ ਸਰਕਾਰਾਂ ਵੱਲੋਂ ਜਿਹੜਾ ਆ ਉਹ ਬਿਲਕੁਲ ਵੀ ਕੰਮ ਨਹੀਂ ਕਰਾਇਆ ਗਿਆ, ਭਾਵੇਂ ਉਹ ਸ਼ਹਿਰ ਦੇਖ ਲਓ।
ਨਹੀਂ, ਭਗਵੰਤ ਮਾਨ ਤਾਂ ਕਹਿੰਦਾ ਕਹਿੰਦਾ ਮੈਂ ਬਹੁਤ ਵਿਕਾਸ ਕਰਾਤਾ, ਲੋਕ ਮੇਰੇ ਤੋਂ ਬਹੁਤ ਖੁਸ਼ ਨੇ, ਦੋ ਹਜ਼ਾਰ ਸਤਾਈ ਦੇ ਵਿੱਚ ਮੈਂ ਮੁੜ ਸਰਕਾਰ ਬਣਾਉਣੀ ਹੈ।
ਮੈਂ ਬਹੁਤ ਜ਼ਿਆਦਾ ਖੁਸ਼ ਨੇ, ਮੈਂ ਕਹਿੰਦੀ ਵੀ ਖੁਸ਼ੀ ਦਾ ਟਿਕਾਣਾ ਹੀ ਕੋਈ ਨਹੀਂ ਹੈਗਾ।
ਹੂੰ ਕਹਿੰਦੇ ਅਸੀਂ ਪਿੰਡਾਂ ਦੇ ਵਿੱਚ ਰੋਡ ਸ਼ੋਅ ਕਰਦੇ ਹਾਂ, ਲੋਕ ਹੁਮ ਹੁਮਾ ਕੇ ਆਉਂਦੇ ਨੇ ਸਾਡੇ ਕੋਲ।
ਇਹਨਾਂ ਨੂੰ ਮੈਨੂੰ ਸਮਝ ਨਹੀਂ ਆਉਂਦਾ, ਪਤਾ ਨਹੀਂ ਕਿੰਨੇ ਦਿਨਾਂ ਤੋਂ ਰੋਡ ਸ਼ੋਅ ਹੀ ਕਰੀ ਜਾ ਰਹੇ, ਰੋਡ ਸ਼ੋਅ ਹੀ ਕਰੀ ਜਾ ਰਹੇ। ਪਿੰਡਾਂ 'ਚ ਕੋਈ ਵੜਨ ਨਹੀਂ ਦੇ ਰਿਹਾ, ਰੋਡ ਸ਼ੋਅ ਹੀ ਕਰਨੇ ਇਹਨਾਂ ਨੇ, ਰੋਡ 'ਤੇ ਹੀ ਰਹਿਣਾ ਫਿਰ।
ਹੂੰ ਹੁਣ ਤਾਂ ਇੱਕ ਹੋਰ ਵੱਡਾ ਐਲਾਨ ਕਰਤਾ, ਕੱਲ ਮੈਂ ਦੇਖ ਰਿਹਾ ਸੀਗਾ, ਉਹ ਕਹਿੰਦੇ ਵੀ ਹੁਣ ਅਸੀਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਵੀ ਦੇ ਦੇਣਾ।
ਉਹ ਬੀਬੀਆਂ ਕਹਿੰਦੀਆਂ ਆ ਜੋੜੇ ਹੱਥ, ਇਸ ਵਾਰ ਆਇਆਂ ਨੂੰ ਮਾਫ ਕਰ ਦਿਓ, ਸਾਨੂੰ ਨਹੀਂ ਹਜ਼ਾਰ ਰੁਪਈਆ ਚਾਹੀਦਾ।
ਹੂੰ
ਕਹਿੰਦੀਆਂ ਵੀ ਸਾਨੂੰ ਜੋ ਤੁਸੀਂ ਤਿੰਨ ਸਾਲ ਤੰਗ ਕੀਤਾ ਨਾ।
ਹੂੰ
ਬੀਬੀਆਂ ਵਿਚਾਰੀਆਂ ਇੱਕ ਤੁਸੀਂ ਲਾ ਲਓ ਵੀ ਗਰੀਬ ਪਰਿਵਾਰ ਦੀਆਂ ਬੀਬੀਆਂ ਜਿਹੜੀਆਂ ਨਾ, ਇੱਕ ਨਾ ਇਹਨਾਂ ਨੇ ਹੋਪ ਜੀ ਦੇ ਦਿੱਤੀ, ਤੇ ਉਹ ਵਿਚਾਰੀਆਂ ਮਤਲਬ ਕਿ ਕਹਿੰਦੇ ਅਸੀਂ ਸਾਲ ਲੰਘਾ ਲਿਆ, ਦੋ ਸਾਲ ਲੰਘ ਗਏ, ਤਿੰਨ ਸਾਲ, ਕਹਿੰਦੇ ਵੀ ਹੁਣ ਇਹ ਇੱਦਾਂ ਕਹੀ ਜਾਂਦਾ ਹੈ ਤੇ ਅਸੀਂ ਕਹਿੰਦੇ ਸਮਝ ਚੁੱਕੇ ਹਾਂ, ਇਹ ਹੁਣ ਨਹੀਂ ਵੋਟ ਪੈਂਦੀ ਇਹਨਾਂ ਨੂੰ।
ਹੂੰ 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 ਇਹ ਕਹਿੰਦੇ ਵੀ ਮੈਂ ਗਰੰਟੀਆਂ ਦਿੱਤੀਆਂ ਸੀ ਨਾ ਜਿਹੜੀਆਂ, ਮੈਂ ਉਹਨਾਂ ਨੂੰ ਐਵੇਂ ਪੂਰਾ ਕਰਨਾ ਵੀ ਜੇ ਇੱਕ ਵਾਰ ਲਾਗੂ ਹੋ ਗਈ ਮੁੜ ਕੇ ਬੰਦ ਨਹੀਂ ਹੋਣੀ ਉਹ, ਤਾਂ ਟਾਈਮ ਲੱਗ ਰਿਹਾ ਕਹਿੰਦੇ।
ਚਲੋ ਮੈਂ ਤਾਂ ਕਿਹਾ ਬੀਬੀਆਂ ਨੂੰ ਵੀ ਬੀਬੀਓ ਆਪਣਾ ਹੁਣ ਤੱਕ ਤੁਹਾਡਾ ਪੰਤਾਲੀ ਪੰਤਾਲੀ ਹਜ਼ਾਰ ਰੁਪਇਆ ਬਣ ਗਿਆ ਆ ਤੇ ਹੱਥ ਤੇ ਧਰਾਓ ਤੁਸੀਂ ਹਜ਼ਾਰ ਹਜ਼ਾਰ ਰੁਪਇਆ।
ਹੂੰ ਹੂੰ
ਤੇ ਉਦੋਂ ਕਿਹਾ ਸੀ ਨਾ ਤਿੰਨ ਸਾਲ ਪਹਿਲਾਂ ਹਜ਼ਾਰ ਹਜ਼ਾਰ ਮਹੀਨੇ ਦਾ, ਹੁਣ ਮਹੀਨੇ ਗਿਣ ਲਓ ਤੁਸੀਂ, ਪੰਤਾਲੀ ਪੰਤਾਲੀ ਹਜ਼ਾਰ ਰੁਪਇਆ ਬਣ ਗਿਆ ਵਾ ਤੇ ਤੁਸੀਂ ਜਿਹੜਾ ਆ ਲਓ ਪੰਤਾਲੀ ਹਜ਼ਾਰ ਰੁਪਇਆ।
ਹੂੰ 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 ਤੁਹਾਨੂੰ ਕੀ ਲੱਗਦਾ ਦੇਣਗੇ ਇਕੱਠੇ ਪੈਸੇ?
ਜਿੱਥੋਂ ਹਜ਼ਾਰ ਰੁਪਇਆ ਨਹੀਂ ਦਿੱਤਾ ਗਿਆ ਤੇ ਪੰਤਾਲੀ ਹਜ਼ਾਰ ਕੀ ਦੇਣਾ ਉਹਨਾਂ ਨੇ।
ਪਰ ਉਹ ਤਾਂ ਹਰ ਇੱਕ ਰੋਡ ਸ਼ੋਅ ਦੇ ਵਿੱਚ ਕਹਿੰਦੇ ਨੇ, ਕਹਿੰਦੇ ਵੀ ਹੁਣ ਜਿਹੜਾ ਅਗਲਾ ਸੈਸ਼ਨ ਹੈ ਨਾ, ਬਜਟ ਪੇਸ਼ ਕਰ ਦੇਣਾ ਅਸੀਂ, ਬਜਟ ਪਾਸ ਕਰਾ ਲੈਣਾ, ਉਸ ਤੋਂ ਬਾਅਦ ਅਸੀਂ ਵਾਧਾ ਧਰ ਦੇਣੇ ਆ। ਕਹਿੰਦੇ ਐ ਨਹੀਂ ਵੀ ਕੋਈ ਕੈਟਾਗਰੀ ਬਣਾਉਣੀ ਆ ਵੀ ਪਹਿਲਾਂ ਇਹਨਾਂ ਨੂੰ ਦਵਾਂਗੇ, ਇਹਨਾਂ ਨੂੰ।
ਹੂੰ
ਕਹਿੰਦੇ ਵਾਧਾ ਧਰ ਦੇਣੀ ਆ, ਜਿਹੜੇ ਘਰ ਦੇ ਵਿੱਚ ਤਿੰਨ ਕੁੜੀਆਂ ਨੇ ਜਾਂ ਤਿੰਨ ਔਰਤਾਂ ਨੇ, ਉਹਨਾਂ ਨੂੰ ਤਿੰਨਾਂ ਨੂੰ ਦੇਣੇ ਆ, ਜਿਹਦੇ 'ਚ ਪੰਜ ਨੇ ਉਹਨਾਂ ਨੂੰ ਪੰਜਾਂ ਨੂੰ।
ਵੇਖੋ ਜੀ, ਆ ਚੁਟਕਲੇ ਚਟਕਲੇ ਬੜੇ ਚੱਲ ਗਏ ਆ, ਹੁਣ ਨਹੀਂ ਲੋਕ ਪਸੰਦ ਕਰਨ ਦੇ, ਨਹੀਂ ਕਰਨ ਦੇ। ਹੁਣ ਤੁਸੀਂ ਹੜ੍ਹਾਂ 'ਚ ਹੀ ਵੇਖ ਲਓ, ਪੰਜਾਬ ਸਰਕਾਰ ਨੇ ਕੀ ਕੀਤਾ ਹੈ, ਦੱਸੋ ਮੈਨੂੰ, ਕਿੰਨਾ ਕੁ ਸਾਥ ਦਿੱਤਾ?
ਕਹਿੰਦੇ ਵੀਹ ਹਜ਼ਾਰ ਰੁਪਇਆ ਪਰ ਏਕੜ ਦੇ ਹਿਸਾਬ ਨਾਲ ਕਹਿੰਦੇ ਅਸੀਂ ਮੁਆਵਜ਼ਾ ਦੇ ਰਹੇ ਹਾਂ, ਚੈੱਕ ਵੰਡ ਕੇ ਆਏ ਆ ਕਹਿੰਦੇ ਅਸੀਂ।
ਕਿੱਥੇ ਦਿੱਤਾ ਆ? ਉਹ ਚੈੱਕ ਜਿਹੜੇ ਆ ਨਾ, ਉਹ ਮੈਨੂੰ ਲੱਗਦਾ ਆ ਵੀ ਇਦਾਂ ਹੀ ਹਵਾ 'ਚ ਹੀ ਦਈ ਜਾ ਰਹੇ ਨੇ। ਇਹਨਾਂ ਨੂੰ ਆਪ ਨੂੰ ਨਹੀਂ ਪਤਾ ਵੀ ਉਹ ਚੈੱਕ ਕੀ ਕਰਨੇ ਆ, ਕੀ ਕਰਾਉਣੇ ਆ, ਉਹਨਾਂ ਨੂੰ ਆਪ ਨੂੰ ਖੁਦ ਨੂੰ ਨਹੀਂ ਪਤਾ।
ਹੂੰ ਹੂੰ ਕਹਿੰਦੇ ਸਾਡੇ ਮੰਤਰੀ ਵੀ ਪਿੰਡਾਂ ਦੇ ਵਿੱਚ ਗਏ ਸੀਗੇ, ਉਹ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ, ਜਿਨ੍ਹਾਂ ਲੋਕਾਂ ਦੇ ਪਰਿਵਾਰ ਨੇ, ਜਿਨ੍ਹਾਂ ਦੇ ਪਸ਼ੂ ਸੀਗੇ ਬਹੁਤ ਕੱਢੇ ਨੇ ਕਹਿੰਦੇ ਹੜ੍ਹ ਦੇ ਵਿੱਚੋਂ ਉਹਨਾਂ ਨੇ,
ਹਾਂ ਬਿਲਕੁਲ ਬਿਲਕੁਲ, ਉਹ ਅੱਡੀਆਂ ਦੀ ਕਰੀਮ ਲਈ ਫਿਰਦੇ ਸੀਗੇ, ਬਹੁਤ ਸਾਥ ਦਿੱਤਾ ਆ।
ਕਹਿੰਦੇ ਪੈਰ ਗਲ ਗਏ ਜੀ ਉਹਨਾਂ ਦੇ।
ਹਾਂ, ਬੀਬੀਆਂ ਦਾ ਬਹੁਤ ਸਾਥ ਦਿੱਤਾ ਅੱਡੀਆਂ ਦੀ ਕਰੀਮ ਦੇ ਕੇ ਉਹਨਾਂ ਨੇ।
ਹੂੰ
ਸਾਥ ਤੇ ਵੇਖੋ ਜੀ, ਜੇ ਕੋਈ ਦੁੱਖ ਦੀ ਘੜੀ 'ਚ ਸ਼ਾਮਲ ਹੋਇਆ ਨਾ, ਉਹ ਸੁਖਬੀਰ ਸਿੰਘ ਬਾਦਲ ਸੀਗੇ, ਜਿਹੜੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਸੀਗੇ ਹੜ੍ਹਾਂ 'ਚ।
ਹੂੰ ਸੁਖਬੀਰ ਬਾਦਲ ਦੇ ਉੱਤੇ ਵੀ ਬਹੁਤ ਇਲਜ਼ਾਮ ਲੱਗਦੇ ਨੇ। ਉਹ ਕਹਿੰਦੇ ਹੜ੍ਹਾਂ ਦੇ ਵਿੱਚ ਉਹ ਪੈਸੇ ਵੰਡ ਕੇ ਆਏ ਨੇ, ਇੱਕ ਪਾਸੋਂ ਪੈਸੇ ਦਿੰਦੇ ਸੀ, ਦੂਜੇ ਪਾਸੋਂ ਵਾਪਸ ਲੈ ਲੈਂਦੇ ਸੀ।
ਜੇ ਇਦਾਂ ਹੁੰਦਾ ਨਾ ਤੇ ਉਹ ਕਲਿੱਪ ਵਾਲੀ ਬੀਬੀ ਵਾਲਾ ਹਾਲ ਹੋਣਾ ਸੀ, videos ਆ ਜਾਣੀਆਂ ਸੀਗੀਆਂ ਸਾਰੀਆਂ ਹੀ। ਜਿਹੜਾ
ਕਲਿੱਪ ਵਾਲੀ ਗੱਲ ਕਰਦੇ ਹਾਂ ਆਪਾਂ, ਉਹਨਾਂ ਨੇ ਵੀ ਵੀਡੀਓ ਜਾਰੀ ਕੀਤੀਆਂ ਸੀ, ਉਹ ਕਹਿੰਦੇ ਵੀ ਜਿਹੜੇ ਬੰਦੇ ਨੂੰ ਪੈਸੇ ਦਿੱਤੇ ਉਹ ਮੁੜ ਦੁਬਾਰਾ ਗੱਡੀ ਦੇ ਵਿੱਚ ਬੈਠਾ ਹੋਇਆ ਨਜ਼ਰ ਆਇਆ।
ਹਾਂ, ਗੱਡੀ 'ਚ ਬਹਿ ਗਿਆ ਵਿਚਾਰਾ, ਆਪਣੇ ਘਰ ਤੱਕ ਗਿਆ ਹੋਊਗਾ, ਉਹ 'ਚ ਕਿਹੜੀ ਗੱਲ ਹੋ ਗਈ?
ਕਹਿੰਦੇ ਨਹੀਂ, ਪੈਸੇ ਦਿੱਤੇ, ਉਸ ਤੋਂ ਬਾਅਦ ਗੱਡੀ 'ਚ ਬਿਠਾਇਆ, ਪੈਸੇ ਵਾਪਸ ਲੈ ਲਏ।
ਵੇਖੋ ਜੀ,
ਬਹੁਤ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਮੀਡੀਆ ਦੇ, ਬਹੁਤ ਜਿਹੜੇ ਸਵਾਲ ਉੱਠੇ ਸੀਗੇ ਉਹਨਾਂ ਗੱਲਾਂ ਨੂੰ ਲੈ ਕੇ।
ਨਹੀਂ ਜੀ, ਮੈਨੂੰ ਲੱਗਦਾ ਆ ਇਹ ਜਿਹੜੇ ਇਹਨਾਂ ਦੀ ਆਪਣੇ ਬੰਦੇ ਹੋਣਗੇ, ਜਿਹੜੇ ਹਮੇਸ਼ਾ ਤੁਹਾਨੂੰ ਪਤਾ ਅਕਾਲੀ ਦਲ ਤੇ ਕਿੰਨੇ ਐਲੀਗੇਸ਼ਨ ਤੇ ਲੱਗਦੇ ਆਏ ਆ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਹੋਣ, ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦੇ ਹੋਣ, ਚਾਹੇ ਹੋਰ ਤੁਹਾਨੂੰ ਪਤਾ ਹੀ ਕਿੰਨੇ, ਮਤਲਬ ਕਿ ਬੜੀਆਂ ਸੋਚੀਆਂ ਸਮਝੀਆਂ ਚਾਲਾਂ ਨੇ ਸਰਕਾਰਾਂ ਜਿਹੜੀਆਂ ਨਹੀਂ ਚਾਹੁੰਦੀਆਂ ਰਲ ਮਿਲ ਕੇ ਨਾ ਸਾਰੀਆਂ।
ਹੂੰ
ਤੁਸੀਂ ਦੇਖ ਲਓ, ਕਿਤੇ ਵੀ ਦੇਖ ਲਓ, ਹੁਣ ਵੀ ਆ ਜਿਮਣੀ ਚੋਣ 'ਚ ਤੁਸੀਂ ਦੇਖ ਲਓ, ਸਾਰੇ ਐਲੀਗੇਸ਼ਨ ਅਕਾਲੀ ਦਲ ਤੇ ਹੀ ਲੱਗ ਰਹੇ ਆ। ਸਾਰੇ ਐਲੀਗੇਸ਼ਨ ਰਲ ਮਿਲ ਕੇ ਸਾਰੀਆਂ ਸਰਕਾਰਾਂ ਜਿਹੜੀਆਂ ਮੇਰੇ ਤੇ ਲਾ ਰਹੀਆਂ, ਮੇਰੇ ਮਾਤਾ ਤੇ ਲਾ ਰਹੀਆਂ, ਮੇਰੇ ਫਾਦਰ ਸਾਹਿਬ ਤੇ ਜਿਹੜੇ ਹਾਲੇ ਮਤਲਬ ਕਿ social media ਸਾਹਮਣੇ ਨਹੀਂ ਆਏ, ਉਹਨਾਂ ਤੇ ਵੀ ਐਲੀਗੇਸ਼ਨ ਲਗਾ ਰਹੀਆਂ ਨੇ। ਈਵਨ ਮੇਰੇ ਫਾਦਰ ਨੂੰ ਕਹਿ ਰਹੇ ਇਹ ਧਰਮੀ ਫੌਜੀ ਹੈ ਹੀ ਨਹੀਂ ਆ।
ਹੂੰ
ਤੇ ਇਹਨਾਂ ਨੂੰ ਥੋੜ੍ਹੀ ਬਹੁਤੀ ਸ਼ਰਮ ਕਰਨੀ ਚਾਹੀਦੀ ਆ। ਤੁਸੀਂ ਕਿਸੇ ਨੇ ਇੰਨੀ ਕੁਰਬਾਨੀ ਕੀਤੀ ਹੋਵੇ ਤੇ ਉਹਨੂੰ ਤੁਸੀਂ ਰੋਲ ਰਹੇ ਆ, ਥੋੜ੍ਹਾ ਬਹੁਤਾ ਸੋਚ ਵਿਚਾਰ ਕਰੋ।
ਐਲੀਗੇਸ਼ਨ ਕਿਉਂ ਲਾ ਰਹੇ ਨੇ? ਕਿਸ ਚੀਜ਼ ਦਾ ਡਰ, ਕਿਸ ਚੀਜ਼ ਦਾ ਉਹਨਾਂ ਨੂੰ?
ਡਰ ਆਹੀ ਆ, ਇਹਨਾਂ ਨੂੰ ਲੱਗਾ ਅਕਾਲੀ ਦਲ ਜਿਹੜਾ ਆ ਉਹ ਬਸ ਖਤਮ ਆ। ਜਿਸ ਤਰ੍ਹਾਂ ਇਹਨਾਂ ਨੇ ਲੋਕਾਂ ਦੇ ਮਾਇੰਡ ਨਾਲ ਖੇਡਿਆ ਆ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਜਿਹੜਾ ਆ ਉਹ ਸਾਰਾ ਇਹਨਾਂ ਦੇ ਲੋਕਾਂ ਦੇ ਆਪਣੇ, ਆਪਾਂ ਤੁਹਾਨੂੰ ਪਤਾ ਆ ਵੀ ਧਰਮ ਲਈ ਕੁਛ ਵੀ ਕਰ ਜਾਂਦੇ ਆ।
ਹੂੰ ਹੂੰ
ਤੇ ਇਹਨਾਂ ਨੂੰ ਲੱਗਾ ਕਿ ਇਹਨਾਂ ਨੂੰ ਹੋਰ ਕਿਸੇ ਤਰੀਕੇ ਨਾਲ ਹਰਾਇਆ ਨਹੀਂ ਜਾ ਸਕਦਾ, ਅਕਾਲੀ ਦਲ ਇਹਨਾਂ ਦੇ ਦਿਮਾਗ 'ਚੋਂ ਖਤਮ ਕੀਤਾ ਨਹੀਂ ਜਾ ਸਕਦਾ, ਕਿਉਂਕਿ ਤੁਸੀਂ ਦੇਖ ਲਓ ਆਪਣੇ ਵੱਡੇ ਵਡੇਰਿਆਂ ਦੇ ਸਾਰਿਆਂ ਨੇ ਕੁਛ ਨਹੀਂ ਸੋਚਣਾ, ਸਿੱਧਾ ਤੱਕੜੀ ਨੂੰ ਵੋਟ ਪਾਉਣੀ।
ਹੂੰ ਹੂੰ
ਉਹਨਾਂ ਨੂੰ ਲੱਗਾ ਕਿ ਇਹਨਾਂ ਨੂੰ ਇਸ ਤਰੀਕੇ ਨਾਲ ਮਾਰਿਆ ਜਾ ਸਕਦਾ ਆ ਸੋਚ 'ਚੋਂ, ਤੇ ਉਹਨਾਂ ਨੇ ਕਾਫੀ ਹੱਦ ਤੱਕ ਕਾਮਯਾਬੀ ਵੀ ਰਹੇ।
ਹੂੰ ਹੂੰ
ਪਰ ਤੁਸੀਂ ਦੇਖ ਲਓ ਹਰਸਿਮਰਤ ਬੀਬਾ ਜੀ ਆਏ ਇੱਥੇ ਪ੍ਰਚਾਰ ਕਰਨ, ਉਹ ਵਾਪਸ ਚਲੇ ਗਏ।
ਹੂੰ ਹੂੰ
ਕਹਿੰਦੇ ਕਿ ਮੇਰੇ ਲੜੀਵਾਰ ਪਾਠ ਸਟਾਰਟ ਹੋ ਜਾਣੇ ਆ ਤੇ ਮੈਂ ਘਰੋਂ ਬਾਹਰ ਨਹੀਂ ਨਿਕਲਣਾ, ਹੁਣ ਮੈਂ ਉੱਥੇ ਪਾਠ ਕਰਨੇ ਆ।
ਹੂੰ ਹੂੰ ਹੂੰ
ਗੁਰੂ ਘਰ ਨੂੰ ਇੰਨਾ ਮੰਨਣ ਵਾਲਾ ਪਰਿਵਾਰ ਹੋਵੇ ਕਿ ਉਹ ਬੇਅਦਬੀਆਂ ਕਰਾ ਸਕਦਾ?
ਹੂੰ ਹੂੰ
ਸੋਚ ਵੀ ਨਹੀਂ ਸਕਦਾ। ਦਿਨ ਰਾਤ ਜਿਨ੍ਹਾਂ ਦੇ ਘਰ ਪਾਠ ਚੱਲਦਾ ਹੋਵੇ। ਤਾਂ ਇਹਨਾਂ ਨੇ ਜਿਹੜੀ ਆ ਬੜੀ ਮਾਈਂਡ ਗੇਮ ਖੇਡੀ ਆ ਤੇ ਕਾਫੀ ਹੱਦ ਤੱਕ ਕਾਮਯਾਬ ਵੀ ਰਹੇ ਆ। ਪਰ ਹੁਣ ਲੋਕ ਜਿਹੜਾ ਦੁਬਾਰਾ ਅਕਾਲੀ ਦਲ ਅਕਾਲੀ ਦਲ ਕਰ ਰਹੇ ਆ ਤੇ ਇਹਨਾਂ ਨੂੰ ਹਜ਼ਮ ਨਹੀਂ ਹੋ ਰਿਹਾ ਕਿ ਮੌਜੂਦਾ ਸਰਕਾਰ 'ਚ ਹੁੰਦਿਆਂ ਹੋਇਆਂ ਵੀ ਅਕਾਲੀ ਦਲ ਅਕਾਲੀ ਦਲ ਹੋ ਰਹੀ ਆ।
ਹੂੰ।
ਤਾਂ ਉਹ ਜਿਹੜਾ ਝਾੜੂ ਇਹਨਾਂ ਨੇ ਉਦੋਂ ਚਲਾਇਆ ਸੀ, ਉਹ ਹੁਣ ਚੱਲ ਨਹੀਂ ਰਿਹਾ, ਉਹਦੇ ਕਰਕੇ ਜਿਹੜਾ ਆ ਸਾਡੇ ਤੇ ਹਾਵੀ ਹੋ ਰਹੇ ਨੇ।
ਇੱਕ ਲਾਸਟ ਸਵਾਲ, ਮਾਤਾ ਜੀ ਦੀ ਸਿਹਤ ਕਿਵੇਂ ਹੈ?
ਬਹੁਤ ਵਧੀਆ ਜੀ, ਚੜ੍ਹਦੀ ਕਲਾ, ਵਧੀਆ ਵਧੀਆ।
ਹੌਸਲੇ ਕਿਵੇਂ ਦੇ ਨੇ? ਲੋਕਾਂ ਨੂੰ ਮਿਲਦੇ ਨੇ?
ਡੇਲੀ ਮਿਲ ਰਹੇ ਨੇ, ਹੁਣ ਵੀ ਤੁਹਾਡੇ ਕੋਲੋਂ ਇੱਥੋਂ ਹੀ ਗਏ ਹੋਣੇ ਆ, ਤਾਂ ਹੁਣ ਵੀ ਡੋਰ ਟੂ ਡੋਰ ਕਰ ਰਹੇ ਨੇ।
ਹੂੰ
ਤੇ ਮੈਂ ਕਹਿੰਦੀ ਹਾਂ ਕਿ ਉਹਨਾਂ ਨੇ ਵੀ ਸਾਰੀ ਉਮਰ ਜਿਹੜੇ ਆ ਦੁੱਖ ਹੀ ਦੇਖੇ ਆ। ਇੱਕ ਬੰਨੇ ਜਦੋਂ ਉੱਨੀ ਸੌ ਚੁਰਾਸੀ ਵਾਲਾ ਕਾਂਡ ਹੋਇਆ, ਮੇਰੇ ਫਾਦਰ ਸਾਹਿਬ ਜੇਲ੍ਹ 'ਚ ਰਹੇ ਆ, ਉਦੋਂ ਉਹਨਾਂ ਨੇ ਬੜਾ ਲੰਮਾ ਸਮਾਂ ਜਿਹੜਾ ਆ ਇੱਦਾਂ ਕਦੀ ਕਿਸੇ ਦੇ ਘਰ ਰਹਿ ਕੇ ਕੱਟਿਆ, ਸਾਨੂੰ ਲੈ ਕੇ ਕਦੀ ਕਿਸੇ ਦੇ ਘਰ ਰਹਿ ਕੇ, ਕਾਫੀ ਲੰਮਾ ਸਮਾਂ ਤਸ਼ੱਦਦਾਂ ਝੱਲੀਆਂ।
ਹੂੰ ਹੂੰ
ਫਿਰ ਅਸੀਂ ਤਿੰਨੋਂ ਭੈਣਾਂ ਹੀ ਆ, ਤਾਂ ਲੋਕਾਂ ਦੇ ਮਿਹਣੇ ਸੁਣਨੇ ਕਿ ਤੇਰੀਆਂ ਤਿੰਨੇ ਧੀਆਂ ਹੀ ਆ, ਤੇ ਉਹ 'ਚੋਂ ਵੀ ਮੇਰੇ ਮਾਤਾ ਨੇ ਨਿਕਲ ਕੇ ਸਾਨੂੰ ਪੁੱਤਾਂ ਵਾਂਗ ਪੜ੍ਹਾਇਆ ਲਿਖਾਇਆ ਤੇ ਇਸ ਕਾਬਲ ਬਣਾਇਆ ਵਾ।
ਹੂੰ ਹੂੰ
ਜੇ ਅਸੀਂ ਇਸ ਮੁਕਾਮ 'ਤੇ ਪਹੁੰਚੇ ਆ ਨਾ, ਮੇਰੀ ਮਾਤਾ ਜੀ ਦਾ, ਮੇਰੇ ਫਾਦਰ ਸਾਹਿਬ ਦਾ ਬਹੁਤ ਹੱਥ ਆ ਸਾਡੇ ਪਿੱਛੇ। ਤਾਂ ਉਸ ਚੀਜ਼ 'ਚੋਂ ਵੀ ਨਿਕਲ ਕੇ, ਉਹਨੂੰ ਵੀ ਪਿੱਛੇ ਛੱਡ ਕੇ ਮੇਰੀ ਮਾਤਾ ਜੀ ਪ੍ਰਿੰਸੀਪਲ ਰਿਟਾਇਰਡ ਹੋਏ, ਫਿਰ ਉਹਨਾਂ ਨੇ ਆਜ਼ਾਦ ਗਰੁੱਪ ਨੂੰ ਸੰਭਾਲਿਆ। ਹੁਣ ਜਿਹੜਾ ਹੈ ਉਹ ਤਰਨ ਤਾਰਨ ਨੂੰ ਮੈਨੂੰ ਲੱਗਦਾ ਬਖੂਬੀ ਸੰਭਾਲਣਗੇ।
ਤਾਂ ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਇਹ ਸੀ ਮੇਰੇ ਨਾਲ ਬੀਬਾ ਜੀ। ਤਾਂ ਇਹਨਾਂ ਵੱਲੋਂ ਕੀਤੀ ਗੱਲਬਾਤ ਤੁਹਾਨੂੰ ਕਿਵੇਂ ਲੱਗੀ? ਜਿੰਨੇ ਇਹਨਾਂ ਦੇ ਉੱਤੇ ਐਲੀਗੇਸ਼ਨ ਲੱਗਦੇ ਨੇ, ਸਾਰੀਆਂ ਗੱਲਾਂ ਦੇ ਜਵਾਬ ਨੇ ਜਿਹੜੇ ਬੇਬਾਕ ਤਰੀਕੇ ਦੇ ਨਾਲ ਦਿੱਤੇ ਨੇ। ਅਜਿਹੇ ਇੱਕ ਹੋਰ ਸ਼ਖਸ ਦੇ ਨਾਲ ਮੁੜ ਦੁਬਾਰਾ ਹਾਜ਼ਰ ਹੋਵਾਂਗੇ, ਉਦੋਂ ਤੱਕ ਤੁਸੀਂ ਦੇਖਦੇ ਰਹੋ ਰੋਜ਼ਾਨਾ ਟਾਈਮ।